ਪੰਜਾਬੀ ਲਿੰਕ ਪ੍ਰਾਈਮ ਟਾਈਮ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਅੱਜ ਦਾ ਬੁਲੇਟਿਨ ਸਪਾਂਸਰ ਕੀਤਾ ਗਿਆ ਹੈ ਪ੍ਰੀਤ ਪੰਡੋਹਲ ਹੋਣਾ ਦੇ ਵੱਲੋਂ, ਜੋ ਕਿ ਕੈਨੇਡਾ ਦੇ ਵਿੱਚ ਰੀਅਲ ਐਸਟੇਟ ਦੇ ਵਿੱਚ ਡੀਲ ਕਰਦੇ ਨੇ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੇ ਰੀਅਲ ਐਸਟੇਟ ਖਰੀਦਣਾ ਜਾਂ ਫਿਰ ਵੇਚਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਹੁਣ ਸੁਰਖੀਆਂ ਦੇ ਨਾਲ। ਰਿਪੋਰਟਸ ਮੁਤਾਬਕ ਲਿਬਰਲ ਸਰਕਾਰ ਦੀ ਇਮੀਗ੍ਰੇਸ਼ਨ ਯੋਜਨਾ ਹਾਊਸਿੰਗ ਪਾੜੇ ਨੂੰ ਕਰ ਦੇਵੇਗੀ ਅੱਧਾ। ਪੇਰੂ ਪਹੁੰਚੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਐਪੈਕ ਮੀਟਿੰਗ ਦੇ ਲਈ। ਬਰੈਂਪਟਨ ਸਿਟੀ ਹਾਲ ਦੇ ਵਿੱਚ ਚੌਥਾ ਸਾਲਾਨਾ ਵਰਲਡ ਡਾਇਬੀਟੀਜ਼ ਡੇ ਕੀਤਾ ਗਿਆ ਆਯੋਜਿਤ। ਐਲਬਰਟਾ ਸਰਕਾਰ ਜੂਨੀਅਰ ਹਾਈ ਕਲਾਸਾਂ ਦੇ ਲਈ ਨਵੇਂ ਐਲਬਰਟਾ ਪਾਠਕ੍ਰਮ ਸ਼ੁਰੂ ਕਰਨ ਤੇ ਕਰ ਰਹੀ ਹੈ ਵਿਚਾਰ ਵਿਮਰਸ਼। ਅਕਤੂਬਰ ਮਹੀਨੇ ਦੇ ਦੌਰਾਨ ਕੈਨੇਡਾ ਦੇ ਘਰਾਂ ਦੀ ਵਿਕਰੀ ਵਿੱਚ ਕੀਤਾ ਗਿਆ ਤੀਹ ਫੀਸਦ ਵਾਧਾ ਦਰਜ। ਵਿਸ਼ਵ ਪੰਜਾਬੀ ਸਾਹਿਤ ਅਕੈਡਮੀ ਕੈਲੀਫੋਰਨੀਆ ਵੱਲੋਂ ਪੰਜਾਬੀ ਸਾਹਿਤ ਕਾਨਫਰੰਸ ਹੋ ਗਈ ਸੋਲਾਂ ਅਤੇ ਸਤਾਰਾਂ ਨਵੰਬਰ ਨੂੰ। ਮੂਲ ਨਿਵਾਸੀ ਪਿਛੋਕੜ ਨੂੰ ਲੈ ਕੇ ਰੈਂਡੀ ਬਨੌਨਟ ਨੇ ਮੰਗੀ ਮੁਆਫੀ। ਵੀਹ ਹਜ਼ਾਰ ਟਨ ਰੇਤ ਦੇ ਨਾਲ ਕਲੋਨਾ ਦੇ ਅਮਲੇ ਬਰਫ਼ ਦੇ ਨਾਲ ਨਜਿੱਠਣ ਦੇ ਲਈ ਨੇ ਤਿਆਰ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਲਿਬਰਲ ਸਰਕਾਰ ਦੇ ਵੱਲੋਂ ਹਾਲ ਹੀ ਵਿੱਚ ਇਮੀਗ੍ਰੇਸ਼ਨ ਪੱਧਰ ਤੇ ਕੀਤੀ ਕਟੌਤੀ ਦੋ ਹਜ਼ਾਰ ਤੀਹ ਤੱਕ ਨਵੇਂ ਹਾਊਸਿੰਗ ਯੂਨਿਟ ਦੀ ਲੋੜ ਨੂੰ ਲਗਭਗ ਅੱਧਾ ਕਰ ਦੇਵੇਗੀ। ਇਹ ਗੱਲ ਇੱਕ ਰਿਪੋਰਟ ਦੇ ਵਿੱਚ ਸਾਹਮਣੇ ਆਈ ਹੈ। ਦੱਸ ਦੇਈਏ ਕਿ ਸ਼ੁੱਕਰਵਾਰ ਨੂੰ ਜਾਰੀ ਹੋਈ ਇਸ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਮੰਨਦੇ ਹੋਏ ਕਿ ਆਬਾਦੀ ਦਾ ਵਿਕਾਸ ਸਰਕਾਰ ਦੇ ਅਨੁਮਾਨ ਦੇ ਅਨੁਸਾਰ ਹੋਵੇਗਾ, ਅਸੀਂ ਅੰਦਾਜ਼ਾ ਲਗਾਉਂਦੇ ਹਾਂ ਕਿ ਦੋ ਸਾਲ ਦੋ ਹਜ਼ਾਰ ਪੱਚੀ ਤੋਂ ਸਤਾਈ ਦੇ ਲਈ ਇਮੀਗ੍ਰੇਸ਼ਨ ਦੇ ਲੈਵਲ ਦੀ ਯੋਜਨਾ ਦੋ ਹਜ਼ਾਰ ਤੀਹ ਦੇ ਵਿੱਚ ਕੈਨੇਡਾ ਦੇ ਰਿਹਾਇਸ਼ੀ ਅੰਤਰ ਨੂੰ ਪੰਜ ਲੱਖ ਚੌਂਤੀ ਹਜ਼ਾਰ ਯੂਨਿਟ ਤੱਕ ਘਟਾ ਦੇਵੇਗੀ। ਰਿਪੋਰਟ ਦੇ ਮੁਤਾਬਕ ਸਰਕਾਰ ਦੀ ਨਵੀਂ ਇਮੀਗ੍ਰੇਸ਼ਨ ਯੋਜਨਾ ਦਾ ਲੇਖਾ ਜੋਖਾ ਕਰਨ ਤੋਂ ਬਾਅਦ ਦੋ ਹਜ਼ਾਰ ਤੀਹ ਦੇ ਵਿੱਚ ਕੈਨੇਡਾ ਦੇ ਹਾਊਸਿੰਗ ਪਾੜੇ ਦੇ ਛੇ ਲੱਖ ਅਠਵੰਜਾ ਹਜ਼ਾਰ ਯੂਨਿਟ ਹੋਣ ਦਾ ਅੰਦਾਜ਼ਾ ਲਗਾਇਆ ਗਿਆ। ਫੈਡਰਲ ਸਰਕਾਰ ਨੇ ਪਿਛਲੇ ਮਹੀਨੇ ਐਲਾਨ ਕੀਤਾ ਸੀ ਕਿ ਉਹ ਨਵੇਂ ਸਥਾਈ ਨਿਵਾਸੀਆਂ ਦੀ ਅਨੁਮਤੀ ਸੰਖਿਆ ਇਸ ਸਾਲ ਚਾਰ ਲੱਖ ਪਚਾਸੀ ਹਜ਼ਾਰ ਤੋਂ ਘਟਾ ਕੇ ਤਿੰਨ ਲੱਖ ਪਚਾਨਵੇਂ ਹਜ਼ਾਰ ਦੋ ਹਜ਼ਾਰ ਪੱਚੀ ਦੇ ਵਿੱਚ ਕਰ ਰਹੀ ਹੈ। ਛੱਬੀ ਦੇ ਵਿੱਚ ਤਿੰਨ ਲੱਖ ਅੱਸੀ ਹਜ਼ਾਰ ਅਤੇ ਸਤਾਈ ਦੇ ਵਿੱਚ ਹੋਰ ਕਟੌਤੀ ਦੇ ਨਾਲ ਤਿੰਨ ਲੱਖ ਪੈਂਹਠ ਹਜ਼ਾਰ ਤੱਕ ਹੋ ਜਾਵੇਗੀ। ਉੱਥੇ ਹੀ ਦੂਜੇ ਪਾਸੇ ਇੱਕ ਸਾਲ ਪਹਿਲਾਂ ਜਾਰੀ ਕੀਤੀ ਪਿਛਲੀ ਇਮੀਗ੍ਰੇਸ਼ਨ ਯੋਜਨਾ ਦੇ ਤਹਿਤ ਕੈਨੇਡਾ ਨੇ ਦੋ ਹਜ਼ਾਰ ਪੱਚੀ ਅਤੇ ਛੱਬੀ ਦੋਵਾਂ ਦੇ ਵਿੱਚ ਲਗਭਗ ਪੰਜ ਲੱਖ ਪਰਮਾਨੈਂਟ ਰੈਜ਼ੀਡੈਂਟਸ ਸਵੀਕਾਰ ਕੀਤੇ ਸਨ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਏਸ਼ੀਆ ਪ੍ਰਸ਼ਾਂਤ ਦੇਸ਼ਾਂ ਦੇ ਨੇਤਾਵਾਂ ਦੇ ਨਾਲ ਮੀਟਿੰਗਾਂ ਦੇ ਲਈ ਪੇਰੂ ਪਹੁੰਚ ਚੁੱਕੇ ਨੇ। ਜਾਣਕਾਰੀ ਦੇ ਮੁਤਾਬਕ ਲੀਮਾ ਦੇ ਵਿੱਚ ਏਸ਼ੀਆ ਪ੍ਰਸ਼ਾਂਤ ਆਰਥਿਕ ਸਹਿਯੋਗ ਫੋਰਮ ਵਿੱਚ ਦੋ ਦਿਨਾਂ ਲੀਡਰਾਂ ਦੇ ਦੌਰੇ ਦੇ ਵਿੱਚ ਵਪਾਰਕ ਚਿੰਤਾਵਾਂ ਏਜੰਡੇ ਤੇ ਸਿਖਰ ਤੇ ਨੇ। ਬਹੁਤ ਸਾਰੇ ਆਈ ਪੀ ਤਿੰਨ ਤਿੰਨ ਮੈਂਬਰਸ ਦੇਸ਼ ਅਮਰੀਕਾ ਦੇ ਨਾਲ ਵਪਾਰ ਤੇ ਬੇਹੱਦ ਜ਼ਿਆਦਾ ਨਿਰਭਰ ਕਰਦੇ ਨੇ ਕਿ ਟਰੰਪ ਨੇ ਸਖਤ ਟੈਰਿਫ ਦੀ ਧਮਕੀ ਦਿੱਤੀ ਹੈ। ਸਿਖਰ ਸੰਮੇਲਨ ਦੇ ਪਹਿਲੇ ਦਿਨ ਟਰੂਡੋ ਦੀ ਇੰਡੋਨੇਸ਼ੀਆ ਦੇ ਰਾਸ਼ਟਰਪਤੀ ਸੁਬਿਆਂਤੋ ਦੇ ਨਾਲ ਵਨ ਟੂ ਵਨ ਮੀਟਿੰਗ ਤੇ ਦੋਵਾਂ ਨੇਤਾਵਾਂ ਦੇ ਵੱਲੋਂ ਕੈਨੇਡੀਅਨ ਇੰਡੋਨੇਸ਼ੀਆ ਵਪਾਰ ਸਮਝੌਤੇ ਦੀ ਤਿੰਨ ਸਾਲਾਂ ਦੀ ਗੱਲਬਾਤ ਦਾ ਸਿੱਟਾ ਐਲਾਨ ਕਰਨ ਦੀ ਉਮੀਦ ਹੈ। ਨਵਾਂ ਕੈਨੇਡਾ ਇੰਡੋਨੇਸ਼ੀਆ ਵਿਆਪਕ ਆਰਥਿਕ ਭਾਈਵਾਲੀ ਸਮਝੌਤੇ ਅਜਿਹੇ ਸਮੇਂ 'ਚ ਦੋ ਸੌ ਅੱਸੀ ਮਿਲੀਅਨ ਲੋਕਾਂ ਦੀ ਮਾਰਕੀਟ ਨੂੰ ਹੋਰ ਖੋਲ੍ਹ ਸਕਦਾ ਹੈ। ਪੀਐਮਓ ਆਫਿਸ ਦੇ ਇੱਕ ਬਿਆਨ ਦੇ ਮੁਤਾਬਕ ਟਰੂਡੋ ਅਤੇ ਸੁਬਿਆਂਟੋ ਇਸ ਸੌਦੇ ਨੂੰ ਜਲਦ ਹੀ ਅਮਲ ਦੇ ਵਿੱਚ ਲਿਆਉਣ ਦੇ ਲਈ ਕੰਮ ਕਰਨਗੇ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੁਆਰਾ ਕੈਨੇਡਾ ਨੂੰ ਮੈਕਸੀਕੋ ਤੋਂ ਬਿਨਾਂ ਕੈਨੇਡਾ ਨੂੰ ਇੱਕ ਨਵਾਂ ਵਪਾਰ ਸਮਝੌਤਾ ਕਰਨ ਦਾ ਸੁਝਾਅ ਦੇਣ ਤੋਂ ਬਾਅਦ ਟਰੂਡੋ ਨੂੰ ਖੇਤਰੀ ਵਪਾਰ ਪ੍ਰਤੀ ਕੈਨੇਡਾ ਦੀ ਵਚਨਬੱਧਤਾ ਦੇ ਬਾਰੇ ਸਵਾਲਾਂ ਦਾ ਸਾਹਮਣਾ ਕਰਨ ਦੀ ਉਮੀਦ ਹੈ। ਦੱਸ ਦਈਏ ਕਿ ਲੀਮਾ ਦੇ ਵਿੱਚ ਸਿਖਰ ਸੰਮੇਲਨ ਤੋਂ ਬਾਅਦ ਟਰੂਡੋ ਸਾਲਾਨਾ ਗਰੁੱਪ ਆਫ ਵੀਹ ਸੰਮੇਲਨ ਦੇ ਵਿੱਚ ਰਿਓ ਡੀ ਜੈਨੇਰੋ ਦੇ ਲਈ ਰਵਾਨਾ ਹੋਣਗੇ। ਤੇ ਸ਼ੁੱਕਰਵਾਰ ਮੈਂਬਰ ਪਾਰਲੀਮੈਂਟ ਸੋਨੀਆ ਸਿੱਧੂ ਦੇ ਵੱਲੋਂ ਬਰੈਂਪਟਨ ਦੇ ਸਿਟੀ ਹਾਲ ਦੇ ਵਿੱਚ ਚੌਥੇ ਸਾਲਾਨਾ ਵਰਲਡ ਫਲੈਗ ਰੇਜ਼ਿੰਗ ਦੀ ਮੇਜ਼ਬਾਨੀ ਕੀਤੀ ਗਈ ਹੈ। ਇਹ ਸਮਾਗਮ ਲੱਖਾਂ ਦੀ ਗਿਣਤੀ 'ਚ ਡਾਇਬਟੀਜ਼ ਦੇ ਨਾਲ ਪ੍ਰਭਾਵਿਤ ਲੋਕਾਂ ਨੂੰ ਇਸ ਬਿਮਾਰੀ ਦੇ ਪ੍ਰਤੀ ਜਾਗਰੂਕ ਕਰਨ ਅਤੇ ਉਹਨਾਂ ਨੂੰ ਸਹਾਇਤਾ ਕਰਨ ਦੇ ਲਈ ਹਰ ਸਾਲ ਨਵੰਬਰ ਮਹੀਨੇ 'ਚ ਡਾਇਬਟੀਜ਼ ਮਹੀਨੇ ਵਜੋਂ ਮਨਾਉਣ ਦੇ ਲਈ ਜਾਣਿਆ ਜਾਂਦਾ ਹੈ। ਦੱਸ ਦਈਏ ਕਿ ਇਸ ਮੌਕੇ ਡਾਇਨਾ ਕੇਅਰ ਦੇ ਵੱਲੋਂ ਡਾਇਬਟੀਜ਼ ਚੈੱਕ ਕਰਨ ਦੇ ਲਈ ਕੀਤੇ ਜਾਂਦੇ ਮੁਫਤ ਟੈਸਟਾਂ ਤੇ ਉਪਰਾਲਿਆਂ ਦੀ ਸਰਾਹਨਾ ਕਰਦਿਆਂ ਇਸ ਸਮਾਗਮ ਦੇ ਉਦਘਾਟਨੀ ਭਾਸ਼ਣ ਦੇ ਵਿੱਚ ਸੋਨੀਆ ਸਿੱਧੂ ਨੇ ਕਿਹਾ ਕਿ ਅਸੀਂ ਇੱਥੇ ਕੇਵਲ ਡਾਇਬਟੀਜ਼ ਦੇ ਵਿਰੁੱਧ ਝੰਡਾ ਝੁਲਾਉਣ ਦੇ ਲਈ ਇਕੱਤਰਤ ਨਹੀਂ ਹੋਏ, ਸਗੋਂ ਆਪਣੇ ਕਮਿਊਨਿਟੀ ਦੇ ਵਿੱਚ ਇਸ ਦੇ ਖਿਲਾਫ ਆਵਾਜ਼ ਬੁਲੰਦ ਕਰਨ ਅਤੇ ਇਸ ਬਿਮਾਰੀ ਦੇ ਨਾਲ ਜੂਝ ਰਹੇ ਲੋਕਾਂ ਨੂੰ ਜਾਗਰੂਕ ਕਰਨ ਤੇ ਉਹਨਾਂ ਦੀ ਸਹਾਇਤਾ ਕਰਨ ਲਈ ਜੁੜੇ। ਕਮਿਊਨਿਟੀ ਨੇਤਾਵਾਂ ਅਤੇ ਡਾਇਬਟੀਜ਼ ਦੇ ਨਾਲ ਲੜ ਰਹੇ ਕਈ ਮਰੀਜ਼ਾਂ ਦੇ ਵੱਲੋਂ ਵੀ ਇਸ ਮੌਕੇ ਆਪਣੇ ਵਿਚਾਰ ਸਾਂਝੇ ਕੀਤੇ ਗਏ। ਉੱਥੇ ਦੱਸ ਦਈਏ ਕਿ ਇਸ ਸਮਾਗਮ ਦੀ ਵਿਸ਼ੇਸ਼ਤਾ ਇਹ ਵੀ ਰਹੀ ਹੈ ਕਿ ਇਸ ਵਿੱਚ ਡਾਇਨਾ ਕੇਅਰ ਦੇ ਵੱਲੋਂ ਡਾਇਬਟੀਜ਼ ਚੈੱਕ ਕਰਨ ਲਈ ਲੋਕਾਂ ਦੇ ਮੁਫਤ ਟੈਸਟ ਕੀਤੇ ਜਾ ਰਹੇ ਸੀ ਅਤੇ ਉਹਨਾਂ ਨੂੰ ਇਸ ਬਿਮਾਰੀ ਦੇ ਨਾਲ ਸੰਬੰਧਿਤ ਜਾਣਕਾਰੀ ਦਿੱਤੀ ਜਾ ਰਹੀ ਸੀ। ਲੋਕਾਂ ਨੂੰ ਇਸ ਬਿਮਾਰੀ ਪ੍ਰਤੀ ਜਾਗਰੂਕ ਕਰਨਾ ਤਾਂ ਜੋ ਇਸ ਦੀ ਸ਼ੁਰੂਆਤੀ ਦੌਰ ਵਿੱਚ ਇਸ ਦਾ ਇਲਾਜ ਆਰੰਭਿਆ ਜਾ ਸਕੇ, ਉੱਥੇ ਨੈਸ਼ਨਲ ਫਰੇਮਵਰਕ ਫਾਰ ਡਾਇਬਟੀਜ਼ ਦਾ ਵੀ ਇੱਕ ਮਹੱਤਵਪੂਰਨ ਹਿੱਸਾ ਰਿਹਾ। ਐਲਬਰਟਾ ਸਰਕਾਰ ਇਸ ਵਾਰ ਜੂਨੀਅਰ ਹਾਈ ਕਲਾਸਰੂਮਸ ਦੇ ਵਿੱਚ ਵਿਦਿਆਰਥੀ ਜੋ ਸਿੱਖਦੇ ਨੇ, ਉਸ ਦੇ ਵਿੱਚ ਤਬਦੀਲੀਆਂ ਕਰਨ ਦੇ ਲਈ ਦਬਾਅ ਜਾਰੀ ਰੱਖ ਰਹੀ ਹੈ। ਜਾਣਕਾਰੀ ਦੇ ਮੁਤਾਬਕ ਇਸ ਸੰਬੰਧੀ ਪ੍ਰੋਵਿੰਸ ਦਾ ਕਹਿਣਾ ਹੈ ਕਿ ਰੁਝੇਵੇਂ ਗ੍ਰੇਡ ਸੱਤ ਤੋਂ ਨੌਂ ਗਣਿਤ, ਗ੍ਰੇਡ ਸੱਤ ਤੋਂ ਨੌਂ ਸਮਾਜਿਕ ਅਧਿਐਨ, ਗ੍ਰੇਡ ਸੱਤ ਤੋਂ ਦਸ ਸਰੀਰਕ ਸਿੱਖਿਆ ਤੇ ਤੰਦਰੁਸਤੀ ਅਤੇ ਕਰੀਅਰ ਅਤੇ ਜੀਵਨ ਪ੍ਰਬੰਧਨ ਸਮੇਤ ਕਈ ਵਿਸ਼ਿਆਂ ਦੇ ਲਈ ਡਰਾਫਟ ਸਿਲੇਬਸ ਬਣਾਉਣਾ ਸ਼ੁਰੂ ਕਰ ਦਿੱਤਾ ਗਿਆ, ਜਿਸ ਦੇ ਨਾਲ ਇਹ ਯਕੀਨੀ ਬਣਾਇਆ ਜਾਵੇਗਾ ਕਿ ਭਵਿੱਖ ਦੇ ਵਿੱਚ ਜੂਨੀਅਰ ਉੱਚ ਪਾਠਕ੍ਰਮ ਨਵੇਂ ਐਲੀਮੈਂਟਰੀ ਸਿਲੇਬਸ ਦੇ ਨਾਲ ਮੇਲ ਖਾਂਦਾ ਹੈ। ਸ਼ਮੂਲੀਅਤ ਭਾਗੀਦਾਰਾਂ ਕੋਲ ਕੈਰੀਅਰ ਦੀ ਸਿੱਖਿਆ, ਵਿੱਤੀ ਸਾਖਰਤਾ, ਬੁਨਿਆਦੀ ਜੀਵਨ ਹੁਨਰ ਅਤੇ ਘਰ ਦੇ ਰੱਖ-ਰਖਾਅ ਲਈ ਸਮੱਗਰੀ ਤੇ ਫੀਡਬੈਕ ਦੇਣ ਦਾ ਮੌਕਾ ਹੋਵੇਗਾ। ਪ੍ਰੋਵਿੰਸ ਦਾ ਵੀ ਕਹਿਣਾ ਹੈ ਕਿ ਇਸ ਮਹੀਨੇ ਦੀ ਸ਼ੁਰੂਆਤ ਤੋਂ ਸਿੱਖਿਆ ਭਾਗੀਦਾਰ, ਜਿਸ ਦੇ ਵਿੱਚ ਕਿ system leader, First Nations education director ਅਤੇ ਵਿਸ਼ਾ ਮਾਹਰ ਡਰਾਫਟ ਅਤੇ ਸਮੱਗਰੀ ਦੀ ਸਮੀਖਿਆ ਕਰਨਗੇ। ਕੈਨੇਡੀਅਨ ਰੀਅਲ ਏਸਟੇਟ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਅਕਤੂਬਰ ਮਹੀਨੇ ਦੇ ਵਿੱਚ ਵੇਚੇ ਗਏ ਘਰਾਂ ਦੀ ਗਿਣਤੀ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਤੀਹ ਪ੍ਰਤੀਸ਼ਤ ਵੱਧ ਦਰਜ ਕੀਤੀ ਗਈ ਹੈ। ਦੱਸ ਦਈਏ ਕਿ ਇਹ ਰੁਝਾਨ ਐਸੋਸੀਏਸ਼ਨ ਦੇ ਵੱਲੋਂ ਪਹਿਲਾਂ ਦੱਸੇ ਗਏ ਮਾਰਕੀਟ ਦੇ ਵਿੱਚ ਖੜੋਤ ਦੇ ਰੁਝਾਨ ਵਿੱਚ ਤਬਦੀਲੀ ਨੂੰ ਦਰਸਾਉਂਦਾ ਹੈ। ਇਸ ਦੇ ਨਾਲ ਹੀ ਮਹੀਨਾ ਦਰ ਮਹੀਨਾ ਤਬਦੀਲੀ ਦੇ ਆਧਾਰ ਤੇ ਰਾਸ਼ਟਰੀ ਪੱਧਰ ਤੇ ਘਰਾਂ ਦੀ ਵਿਕਰੀ ਦੇ ਵਿੱਚ ਸਤੰਬਰ ਤੋਂ ਸੱਤ ਫੀਸਦ ਵਾਧਾ ਦਰਜ ਕੀਤਾ ਗਿਆ। ਐਸੋਸੀਏਸ਼ਨ ਦੇ ਮੁਤਾਬਕ ਗ੍ਰੇਟਰ ਟੋਰਾਂਟੋ ਏਰੀਆ ਤੇ ਬੀ ਸੀ ਦੇ ਲੋਅਰ ਲੋਅਰ ਮੇਨਲੈਂਡ ਇਲਾਕੇ ਦੇ ਵਿੱਚ ਘਰਾਂ ਦੀ ਵਿਕਰੀ 'ਚ ਡਬਲ ਡਿਜਿਟ ਵਾਧਾ ਦਰਜ ਕੀਤਾ ਗਿਆ ਹੈ। ਸੀ ਆਰ ਈ ਏ ਦੇ ਸੀਨੀਅਰ ਅਰਥ ਸ਼ਾਸਤਰੀ ਸ਼ੌਨ ਕੈਥਕਾਟ ਨੇ ਕਿਹਾ ਹੈ ਕਿ ਬਾਵਜੂਦ ਇਸ ਦੇ ਕਿ ਬੈਂਕ ਆਫ ਕੈਨੇਡਾ ਵਿਆਜ ਦਰਾਂ ਵਿੱਚ ਕਟੌਤੀ ਕਰ ਰਿਹਾ ਹੈ, ਵਿਕਰੀ ਵਿੱਚ ਇੰਨੀ ਵੱਡੀ ਛਾਲ ਹੈਰਾਨੀਜਨਕ ਹੈ। ਉਹਨਾਂ ਕਿਹਾ ਕਿ ਵਿਕਰੀ ਦੇ ਵਿੱਚ ਵੱਡੀ ਛਾਲ ਸਤੰਬਰ 'ਚ ਵਿਕਣ ਦੇ ਲਈ ਲੱਗੇ ਘਰਾਂ ਦੀਆਂ ਵਧੀਆਂ ਲਿਸਟਿੰਗਾਂ ਕਰਕੇ ਵੀ ਹੋਈ ਹੋ ਸਕਦੀ ਹੈ। ਇਸ ਦੇ ਨਾਲ ਹੀ ਅਕਤੂਬਰ ਦੇ ਦੌਰਾਨ ਇੱਕ ਘਰ ਦੀ ਔਸਤ ਕੀਮਤ ਛੇ ਲੱਖ ਛਿਆਨਵੇਂ ਹਜ਼ਾਰ ਡਾਲਰ ਦਰਜ ਕੀਤੀ ਗਈ ਹੈ, ਜੋ ਕਿ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਛੇ ਫੀਸਦ ਵਧਿਆ ਹੈ। ਤਾਂ ਵਿਸ਼ਵ ਪੰਜਾਬੀ ਸਾਹਿਤ ਅਕੈਡਮੀ ਕੈਲੀਫੋਰਨੀਆ ਦੇ ਵੱਲੋਂ ਚੌਵੀ ਸਾਲਾਨਾ ਪੰਜਾਬੀ ਸਾਹਿਤਕ ਕਾਨਫਰੰਸ ਸੋਲਾਂ ਤੇ ਸਤਾਰਾਂ ਨਵੰਬਰ ਨੂੰ ਹੈਵਰਡ, ਕੈਲੀਫੋਰਨੀਆ ਵਿਖੇ ਕਰਵਾਇਆ ਜਾ ਰਿਹਾ ਹੈ। ਇਹ ਜਾਣਕਾਰੀ ਦਿੰਦਿਆਂ ਅਕੈਡਮੀ ਦੇ ਮੁੱਖ ਬੁਲਾਰੇ ਨੇ ਦੱਸਿਆ ਹੈ ਕਿ ਕਾਨਫਰੰਸ ਡਾਕਟਰ ਸੁਰਜੀਤ ਪਾਤਰ ਦੀ ਨਿੱਘੀ ਯਾਦ ਨੂੰ ਸਮਰਪਿਤ ਰਹੇਗੀ ਅਤੇ ਸੋਲਾਂ ਨਵੰਬਰ ਨੂੰ ਇਹ ਕਾਨਫਰੰਸ ਸ਼ਾਮ ਚਾਰ ਵਜੇ ਤੋਂ ਨੌਂ ਵਜੇ ਤੱਕ ਹੋਵੇਗੀ, ਜਿਸ ਦੇ ਵਿੱਚ ਸਾਹਿਤਕ ਸ਼ਖਸੀਅਤਾਂ ਦੇ ਨਾਲ ਜਾਣ ਪਛਾਣ ਕਰਾਈ ਜਾਵੇਗੀ ਅਤੇ ਸੁਖਦੇਵ ਸਾਹਿਲ, ਜੇ ਐਸ ਚੰਦਨ, ਪਰਮਿੰਦਰ ਗੁਰੀ ਹੋਣਾਂ ਦੇ ਨਾਲ ਅਤੇ ਸੰਗੀਤਕ ਮਹਿਫਲ ਜਿਹੜੀ ਹੈ ਸਜਾਈ ਜਾਵੇਗੀ। ਸਤਾਰਾਂ ਨਵੰਬਰ ਨੂੰ ਇਹ ਕਾਨਫਰੰਸ ਸਵੇਰੇ ਦਸ ਵਜੇ ਤੋਂ ਸ਼ਾਮ ਸੱਤ ਵਜੇ ਤੱਕ ਜਾਰੀ ਰਹੇਗੀ, ਜਿਸ ਦੇ ਵਿੱਚ ਕਿ ਵਿਸ਼ਵ ਪਰਿਪੇਖ ਵਿੱਚ ਪੰਜਾਬੀ ਬੋਲੀ ਨੂੰ ਹੋਂਦ ਨੂੰ ਦਰਪੇਸ਼ ਸੰਕਟ, ਇਸ ਤੇ ਗੱਲ ਹੱਲ, ਪੰਜਾਬੀ ਸਾਹਿਤ ਦੇ ਵੱਖ-ਵੱਖ ਪੱਖਾਂ ਉੱਪਰ ਗੰਭੀਰ ਵਿਚਾਰ ਚਰਚਾ ਕੀਤੀ ਜਾਵੇਗੀ, ਜਿਸ ਉਪਰੰਤ ਦੇਸ਼ ਵਿਦੇਸ਼ ਤੋਂ ਆਏ ਕਵੀ ਅਤੇ ਸਥਾਨਕ ਕਵੀ ਆਪਣੀ ਸ਼ਾਇਰੀ ਪੇਸ਼ ਕਰਨਗੇ। ਰੋਜ਼ਗਾਰ ਮੰਤਰੀ ਰੈਂਡੀ ਬੋਇਨਸਨਲੋਟ ਨੇ ਆਪਣੇ ਮੂਲ ਨਿਵਾਸੀ ਪਿਛੋਕੜ ਦੇ ਨਾਲ ਸੰਬੰਧਾਂ ਬਾਰੇ ਅਸਪਸ਼ਟ ਬਿਆਨਾਂ ਨੂੰ ਲੈ ਕੇ ਮਾਫੀ ਮੰਗੀ ਹੈ। ਮਾਫੀ ਮੰਗਦਿਆਂ ਰੈਂਡੀ ਨੇ ਕਿਹਾ ਕਿ ਉਹ ਆਪਣੇ ਪਰਿਵਾਰਕ ਇਤਿਹਾਸ ਦੇ ਬਾਰੇ ਵਧੇਰੇ ਸਪਸ਼ਟ ਹੋ ਸਕਦੇ ਸੀ। ਉਹਨਾਂ ਨੇ ਲਿਬਰਲ ਪਾਰਟੀ ਨੂੰ ਵੀ ਆਪਣੇ ਰਿਕਾਰਡ ਦਰੁਸਤ ਕਰਨ ਦੀ ਮੰਗ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੂੰ ਮੂਲ ਨਿਵਾਸੀ ਦੱਸਿਆ ਗਿਆ। ਬੋਇਨਸਨਲੋਟ ਨੇ ਕਦੇ ਇਹ ਨਹੀਂ ਕਿਹਾ ਕਿ ਉਹ ਮੂਲ ਨਿਵਾਸੀ ਨੇ। ਉਹਨਾਂ ਕਿਹਾ ਕਿ ਉਹਨਾਂ ਨੇ ਜਨਤਕ ਬਿਆਨਾਂ ਦੇ ਵਿੱਚ ਅਕਸਰ ਇਹ ਜ਼ਿਕਰ ਕੀਤਾ ਹੈ ਕਿ ਉਹਨਾਂ ਦੀ ਪੜਦਾਦੀ ਇੱਕ ਕਰੀ ਮੂਲ ਨਿਵਾਸੀ ਔਰਤ ਸਨ ਅਤੇ ਦੋ ਹਜ਼ਾਰ ਇੱਕੀ 'ਚ ਬੋਇਸ ਨੂੰ ਇੱਕ ਕਰੀ ਨਾਮ ਦਿੱਤਾ ਗਿਆ ਸੀ। ਉਹ ਜ਼ਿਕਰ ਕਰ ਚੁੱਕੇ ਨੇ ਕਿ ਉਹਨਾਂ ਨੇ ਪਾਰਲੀਮੈਂਟ ਦੀਆਂ ਕਾਰਵਾਈਆਂ ਦੇ ਦੌਰਾਨ ਦੋ ਵਾਰੀ ਕਰੀ ਭਾਸ਼ਾ ਬੋਲੀ ਹੈ। ਪਿਛਲੇ ਹਫ਼ਤੇ ਉਹਨਾਂ ਨੇ ਨੈਸ਼ਨਲ ਪੋਸਟ ਦੇ ਇੱਕ ਖਬਰ ਦੇ ਜਵਾਬ ਦੇ ਵਿੱਚ ਇੱਕ ਬਿਆਨ ਜਾਰੀ ਕੀਤਾ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਉਹਨਾਂ ਦੀ ਸਾਬਕਾ ਕੰਪਨੀ ਗਲੋਬਲ ਹੈਲਥ ਇੰਪੋਰਟਸ ਨੇ ਇੱਕ ਫੈਡਰਲ ਕੰਟਰੈਕਟ ਦੇ ਲਈ ਬੋਲੀ ਲਗਾਉਂਦੇ ਹੋਏ ਇੱਕ ਮੂਲ ਨਿਵਾਸੀ ਮਲਕੀਅਤ ਵਾਲੀ ਕੰਪਨੀ ਦੇ ਵਜੋਂ ਆਪਣੀ ਪਛਾਣ ਕੀਤੀ ਸੀ। ਇਸ ਬਿਆਨ ਦੇ ਵਿੱਚ ਉਹਨਾਂ ਇਹ ਵੀ ਕਿਹਾ ਹੈ ਕਿ ਉਹਨਾਂ ਦਾ ਭਰਾ ਅਤੇ ਮਾਂ ਮੈਟਿਸ ਸਨ। ਪਿਛਲੇ ਬਿਆਨਾਂ ਦੇ ਵਿੱਚ ਉਹਨਾਂ ਨੇ ਆਪਣੇ ਪਰਿਵਾਰਿਕ ਪਿਛੋਕੜ ਨੂੰ ਕਰੀ ਦੱਸਿਆ। ਹਾਲ ਹੀ ਦੇ ਵਿੱਚ ਪਹਾੜੀ ਪਾਸਿਆਂ ਤੇ ਸਥਾਨਕ ਪਹਾੜੀਆਂ ਦੇ ਵਿੱਚ ਕੁਝ ਬਰਫ਼ਬਾਰੀ ਹੋਈ ਹੈ, ਪਰ ਕਲੋਨਾ ਸ਼ਹਿਰ ਦੇ ਅਮਲੇ ਕੁਦਰਤ ਦੀ ਇਸ ਦੇ ਨਾਲ ਨਜਿੱਠਣ ਦੇ ਲਈ ਤਿਆਰ ਨੇ। ਰੋਡਵੇਜ਼ ਆਪਰੇਸ਼ਨ ਮੈਨੇਜਰ ਸਵੀਟਰਟ ਨੇ ਕਿਹਾ ਹੈ ਕਿ ਅਸੀਂ ਸਰਦੀਆਂ ਦੇ ਲਈ ਸਾਜ਼ੋ ਸਮਾਨ ਬਦਲਣ ਦਾ ਕੰਮ ਪੂਰਾ ਕਰ ਲਿਆ ਹੈ ਅਤੇ ਸਾਡੇ ਕੋਲ ਸੀਜ਼ਨ ਦੇ ਲਈ ਵੀਹ ਹਜ਼ਾਰ ਟਨ ਤੋਂ ਵੱਧ ਰੇਤ ਹੈ ਅਤੇ ਪਿਛਲੇ ਸਾਲ ਦੇ ਕਾਫੀ ਸੁੱਕੇ ਬਰਫ਼ ਦੇ ਮੌਸਮ ਤੋਂ ਬਾਅਦ ਬਰਫ਼ਬਾਰੀ ਕੰਮ ਤੇ ਵਾਪਸ ਆਉਣ ਦੇ ਲਈ ਬੇਹੱਦ ਘੱਟ ਨੇ। ਕਲੋਨਾ ਦੇ ਬਰਫ਼ ਦੇ ਅਮਲੇ ਪਹਿਲਾਂ ਹੀ ਡੀ ਆਈਸਿੰਗ ਅਤੇ ਐਡਵਾਂਸਡ ਟਰੀਟਿੰਗ ਸੜਕਾਂ ਦੇ ਲਈ ਤਿਆਰ ਨੇ। ਜੇਕਰ ਜਦੋਂ ਵੀ ਬਰਫ਼ ਡਿੱਗਦੀ ਹੈ ਤਾਂ ਉਹ ਹਰ ਵੇਲੇ ਸੜਕਾਂ ਨੂੰ ਸੁਰੱਖਿਅਤ ਰੱਖਣ ਦੇ ਲਈ ਚੌਵੀ ਘੰਟੇ ਕੰਮ ਕਰਨ ਦੇ ਲਈ ਤਿਆਰ ਹੋਣਗੇ। ਇਸ ਦੇ ਨਾਲ ਹੀ ਹਮੇਸ਼ਾ ਵਾਂਗ ਗਾਰਡਨ ਡਰਾਈਵ ਵਰਗੀਆਂ ਜ਼ਰੂਰੀ ਮੁੱਖ ਸੜਕਾਂ ਤੇ ਕਲੀਅਰਿੰਗ ਪਹਿਲੀ ਪ੍ਰਾਇਓਰਟੀ ਤੇ ਕੀਤੀ ਜਾਵੇਗੀ। ਉੱਥੇ ਹੀ ਦੂਸਰੀ ਪ੍ਰਾਇਓਰਟੀ ਕਲੈਕਟਰ ਰੋਡਸ ਰਹਿਣਗੀਆਂ, ਜਿਵੇਂ ਕਿ ਰਿਚਟਰ ਸਟਰੀਟ ਤੇ bus routes, school zones, town centres ਅਤੇ ਐਮਰਜੈਂਸੀ ਵਹੀਕਲ ਸਟੇਸ਼ਨਸ ਵਾਲੀਆਂ ਰੋਡਸ ਰਹਿਣਗੀਆਂ। ਇਸ ਦੇ ਨਾਲ ਹੀ ਆਮ ਜਨਤਾ ਨੂੰ ਵੀ ਕੁਝ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਤਾਂ ਜੋ ਬਰਫ਼ਬਾਰੀ ਦੇ ਸੀਜ਼ਨ ਨੂੰ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਹੋਰ ਵੀ ਮੈਨੇਜੇਬਲ ਬਣਾਇਆ ਜਾ ਸਕੇ। ਅਮਰੀਕਾ ਦੇ ਚੁਣੇ ਹੋਏ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸ਼ੁੱਕਰਵਾਰ ਨੂੰ ਆਪਣੀ ਮੁਹਿੰਮ ਦੀ ਪ੍ਰੈਸ ਸਕੱਤਰ ਕੈਰੋਲਿਨ ਲੇਵਿਟ ਨੂੰ ਵਾਈਟ ਹਾਊਸ ਦੀ ਪ੍ਰੈਸ ਸਕੱਤਰ ਨਿਯੁਕਤ ਕਰ ਦਿੱਤਾ ਹੈ। ਲੇਵਿਟ, ਜੋ ਕਿ ਸਤਾਈ ਸਾਲਾਂ ਦੀ ਹੈ ਅਤੇ ਵਰਤਮਾਨ ਦੇ ਵਿੱਚ ਟਰੰਪ ਦੇ ਪਰਿਵਰਤਨ ਦੇ ਬੁਲਾਰੇ ਨੇ, ਇਤਿਹਾਸ ਵਿੱਚ ਸਭ ਤੋਂ ਘੱਟ ਉਮਰ ਦੇ ਵਾਈਟ ਹਾਊਸ ਪ੍ਰੈਸ ਸਕੱਤਰ ਹੋਣਗੇ। ਪਹਿਲਾਂ ਇੱਕ ਫਰਕ ਰੋਨਾਲਡ ਸੀਗਲਨ ਨੂੰ ਗਿਆ ਸੀ, ਜੋ ਕਿ ਉਨੱਤੀ ਸਾਲ ਦੇ ਸੀ, ਜਦੋਂ ਕਿ ਉਸਨੇ ਰਿਚਰਡ ਨਿਕਸਨ ਦੇ ਪ੍ਰਸ਼ਾਸਨ 'ਚ ਅਹੁਦਾ ਸੰਭਾਲਿਆ ਸੀ। ਟਰੰਪ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਕੈਰੋਲਿਨ ਲੇਵਿਟ ਨੇ ਮੇਰੇ ਇਤਿਹਾਸਿਕ ਮੁਹਿੰਮ 'ਚ ਰਾਸ਼ਟਰੀ ਪ੍ਰੈਸ ਸਕੱਤਰ ਦੇ ਵਜੋਂ ਸ਼ਾਨਦਾਰ ਕੰਮ ਕੀਤਾ ਹੈ। ਮੈਨੂੰ ਇਹ ਐਲਾਨ ਕਰਦਿਆਂ ਖੁਸ਼ੀ ਹੋ ਰਹੀ ਹੈ ਕਿ ਉਹ ਵਾਈਟ ਹਾਊਸ ਦੀ ਪ੍ਰੈਸ ਸਕੱਤਰ ਦੇ ਵਜੋਂ ਹੁਣ ਕੰਮ ਕਰੇਗੀ। ਕੈਰੋਲਿਨ ਹੁਸ਼ਿਆਰ ਹੈ, ਸਖਤ ਹੈ ਅਤੇ ਇੱਕ ਬੇਹੱਦ ਪ੍ਰਭਾਵਸ਼ਾਲੀ ਸੰਚਾਰਕ ਸਾਬਤ ਹੋਈ ਹੈ। ਉਹਨਾਂ ਕਿਹਾ ਕਿ ਮੈਨੂੰ ਪੂਰਾ ਭਰੋਸਾ ਹੈ ਕਿ ਉਹ ਪੋਡੀਅਮ ਤੇ ਵਧੀਆ ਪ੍ਰਦਰਸ਼ਨ ਕਰੇਗੀ ਅਤੇ ਸਾਡੇ ਸੰਦੇਸ਼ ਨੂੰ ਅਮਰੀਕੀ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਮਦਦ ਕਰੇਗੀ, ਕਿਉਂਕਿ ਅਸੀਂ ਅਮਰੀਕਾ ਨੂੰ ਦੁਬਾਰਾ ਮਹਾਨ ਬਣਾਉਣਾ ਚਾਹੁੰਦੇ ਹਾਂ। ਜ਼ਿਕਰਯੋਗ ਹੈ ਕਿ ਵਾਈਟ ਹਾਊਸ ਦੀ ਪ੍ਰੈਸ ਸਕੱਤਰ ਆਮ ਤੌਰ ਤੇ ਪ੍ਰਸ਼ਾਸਨ ਦੇ ਜਨਤਕ ਚਿਹਰੇ ਦੇ ਵਜੋਂ ਕੰਮ ਕਰਦਾ ਹੈ ਅਤੇ ਇਤਿਹਾਸਕ ਤੌਰ ਤੇ ਪ੍ਰੈਸ ਲਈ ਰੋਜ਼ਾਨਾ ਬਰੀਫਿੰਗ ਦਾ ਆਯੋਜਨ ਵੀ ਕਰਦਾ ਹੈ। ਕੈਨੇਡਾ ਸਰਕਾਰ ਇਲੀਗਲ ਇਮੀਗ੍ਰੈਂਟਸ ਦੇ ਖਿਲਾਫ ਹੁਣ ਸਖਤ ਰੁਖ ਅਪਣਾਉਂਦੀ ਨਜ਼ਰ ਆ ਰਹੀ ਹੈ। ਸਰਕਾਰ ਨੇ ਇਸ ਸੰਬੰਧੀ ਕੁਝ ਸਖਤ ਫੈਸਲੇ ਲੈਣ ਦੇ ਸੰਕੇਤ ਦੇ ਦਿੱਤੇ ਨੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਆਖਿਆ ਕਿ ਸਸਤੇ ਮਜ਼ਦੂਰਾਂ ਦੀ ਉਪਲਬਧਤਾ ਵਾਲਾ ਦੌਰ ਬੀਤੇ ਸਮੇਂ ਦੀ ਗੱਲ ਹੋ ਚੁੱਕੀ ਹੈ ਤੇ ਹੁਣ ਕੈਨੇਡੀਅਨ EMPLOYEES ਨੂੰ ਉੱਚੀਆਂ ਉਜਰਤ ਦਰਾਂ ਉੱਤੇ ਕੰਮ ਰੱਖਣੇ ਹੋਣਗੇ। ਉਹਨਾਂ ਦਾ ਕਹਿਣਾ ਸੀ ਕਿ ਟੈਂਪਰੇਰੀ ਵੀਜ਼ਾ ਉੱਤੇ ਆਏ ਸਮੇਂ ਸਿਰ ਵਾਪਸੀ ਨਾ ਕਰਨ ਵਾਲੇ ਵਿਅਕਤੀਆਂ ਨੂੰ ਆਉਂਦੇ ਕੁਝ ਮਹੀਨਿਆਂ ਦੇ ਦੌਰਾਨ ਵੱਡੀ ਗਿਣਤੀ ਦੇ ਵਿੱਚ ਡਿਪੋਰਟ ਕੀਤਾ ਜਾ ਸਕਦਾ ਹੈ। ਇਹ ਵੀ ਮੰਨਿਆ ਜਾ ਰਿਹਾ ਹੈ ਕਿ ਡਿਪੋਰਟ ਕੀਤੇ ਜਾਣ ਵਾਲੇ ਪ੍ਰਵਾਸੀਆਂ ਦੇ ਵਿੱਚੋਂ ਜ਼ਿਆਦਾਤਰ ਉਹ ਲੋਕ ਹੋ ਸਕਦੇ ਨੇ ਜਿਨ੍ਹਾਂ ਨੂੰ ਕਿ ਪਿਛਲੇ ਅੱਠ ਸਾਲਾਂ ਦੇ ਦੌਰਾਨ ਦੇਸ਼ ਛੱਡਣ ਦੇ ਹੁਕਮ ਜਾਰੀ ਕੀਤੇ ਗਏ ਸੀ, ਪਰ ਉਹਨਾਂ ਨੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਅਫਸਰਾਂ ਦੀਆਂ ਅੱਖਾਂ 'ਚ ਮਿੱਟੀ ਪਾਉਂਦਿਆਂ ਆਪਣਾ ਟਿਕਾਣਾ ਬਦਲ ਲਿਆ। ਪੰਜਾਬੀ ਮੂਲ ਦੇ ਕਹਾਣੀਕਾਰ ਜਿੰਦਰ ਨੂੰ ਉਹਨਾਂ ਦੀ ਪੁਸਤਕ ਸੇਫਟੀ ਕਿੱਟ ਦੇ ਲਈ ਵੈਨਕੂਵਰ ਵਿਖੇ ਬੀਤੇ ਦਿਨ ਕਰਵਾਏ ਗਏ ਇੱਕ ਸਮਾਗਮ ਦੇ ਦੌਰਾਨ ਟਾਹਾ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ। ਦੱਸ ਦਈਏ ਕਿ ਉਹਨਾਂ ਨੂੰ ਦਸ ਹਜ਼ਾਰ ਰੁਪਏ ਕੈਨੇਡੀਅਨ ਡਾਲਰ ਅਤੇ ਸਨਮਾਨ ਚਿੰਨ੍ਹ ਦਿੱਤਾ ਗਿਆ ਹੈ। ਦੱਸਣਯੋਗ ਹੈ ਕਿ ਇਹ ਪੁਰਸਕਾਰ ਲੈਣ ਦੇ ਲਈ ਕਹਾਣੀਕਾਰ ਜਿੰਦਰ ਵੈਨਕੂਵਰ ਪੁੱਜੇ ਨੇ। ਇਸ ਤੋਂ ਇਲਾਵਾ ਤਰਾਲ ਕਸ਼ਮੀਰ ਦੀ ਲੇਖਿਕਾ ਸੁਰਿੰਦਰ ਨੀਰ ਨੂੰ ਉਹਨਾਂ ਦੀ ਪੁਸਤਕ ਟੈਬੂ ਅਤੇ ਲਾਹੌਰ ਦੇ ਕਹਾਣੀਕਾਰ ਸ਼ਹਿਜ਼ਾਦ ਅਸਲਮ ਨੂੰ ਉਹਨਾਂ ਦੀ ਪੁਸਤਕ ਜੰਗਲ ਰਾਖੇ ਜੱਗ ਦੇ ਦੇ ਲਈ ਦੂਜਾ ਪੁਰਸਕਾਰ ਦਿੱਤਾ ਗਿਆ। ਹਾਲਾਂਕਿ ਬਾਕੀ ਦੋਵੇਂ ਕਹਾਣੀਕਾਰ ਸਮਾਗਮ ਦੇ ਵਿੱਚ ਵਿਅਕਤੀਗਤ ਤੌਰ ਤੇ ਨਹੀਂ ਪਹੁੰਚ ਸਕੇ। ਕੈਲਗਰੀ ਸ਼ਹਿਰ ਦੇ ਵਿੱਚ ਗਰਮੀ ਦੇ ਮੌਸਮ 'ਚ ਪਾਣੀ ਦੇ ਮੁੱਖ ਕਾਰਨਾਂ ਬਾਰੇ ਮੁੱਢਲੀਆਂ ਖੋਜਾਂ ਜਾਰੀ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਸ਼ਹਿਰ ਦੇ ਅਧਿਕਾਰੀਆਂ ਦੇ ਵੱਲੋਂ ਜਾਰੀ ਕੀਤੇ ਗਏ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਉੱਤਰ ਪੱਛਮੀ ਕੈਲਗਰੀ ਦੇ ਵਿੱਚ ਸਾਊਥ ਫੀਡਰ ਦੇ ਮੁੱਖ ਫਟਣ ਦੇ ਕਾਰਨ ਕਈ ਕਾਰਕ ਨੇ। ਸ਼ਹਿਰ ਦੁਆਰਾ ਰੱਖੇ ਗਏ ਬ੍ਰੇਕ ਦੇ ਕਾਰਨਾਂ ਵਿੱਚ ਪਾਈਪ ਦੀ ਬਾਹਰੀ ਪਰਤ ਤੇ ਇੱਕ ਸੁਰੱਖਿਆ ਮੋਰਟਾਰ ਦੀ ਮਾਈਕਰੋ ਕ੍ਰੈਕਿੰਗ, ਮਿੱਟੀ 'ਚ ਉੱਚ ਕਲੋਰਾਈਡ ਲੈਵਲ ਅਤੇ ਖੌਰ ਦੇ ਕਾਰਨ ਤਾਰਾਂ ਦਾ ਟੁੱਟਣਾ ਸ਼ਾਮਲ ਹੋ ਸਕਦਾ ਹੈ। ਸ਼ਹਿਰ ਦੇ ਬੁਨਿਆਦੀ ਸੱਤ ਸੇਵਾਵਾਂ ਦੇ ਜਨਰਲ ਮੈਨੇਜਰ ਮਾਈਕਲ ਦਾ ਕਹਿਣਾ ਹੈ ਕਿ ਪਾਈਪ ਜੂਨ ਵਿੱਚ ਬ੍ਰੇਕ ਤੋਂ ਬਾਅਦ ਮੁਰੰਮਤ ਤੋਂ ਵਧੀਆ ਹੁੰਗਾਰਾ ਮਿਲ ਰਿਹਾ ਹੈ। ਨਿਗਰਾਨੀ ਦੇ ਦੁਆਰਾ ਅਸੀਂ ਅਕਤੂਬਰ ਅਤੇ ਨਵੰਬਰ ਦੇ ਵਿਚਕਾਰ ਫੀਡਰ ਮੇਨ ਤੇ ਸਿਰਫ ਦੋ ਵਾਇਰ ਸਨੈਪ ਰਿਕਾਰਡ ਕੀਤੇ ਨੇ। ਥਾਮਸਨ ਨੇ ਇੱਕ ਬਿਆਨ ਦੇ ਵਿੱਚ ਇਹ ਵੀ ਕਿਹਾ ਹੈ ਕਿ ਸ਼ਹਿਰ ਨੇ ਜੁਲਾਈ ਅਤੇ ਅਗਸਤ ਤੱਕ ਤੇਈ ਤਾਰਾਂ ਦੀਆਂ ਤਸਵੀਰਾਂ ਰਿਕਾਰਡ ਕੀਤੀਆਂ ਨੇ। ਪਾਬੰਦੀਆਂ ਦਾ ਮਤਲਬ, ਉਹਨਾਂ ਦੱਸਿਆ ਕਿ ਕੈਲਗਰੀ ਵਾਸੀ ਬਾਹਰ ਪੀਣ ਯੋਗ ਪਾਣੀ ਦੀ ਵਰਤੋਂ ਨਹੀਂ ਕਰ ਸਕਦੇ ਅਤੇ ਅਜਿਹਾ ਕਰਦੇ ਹੋਏ ਫੜੇ ਜਾਣ ਤੇ ਵਿਅਕਤੀ ਤੇ ਤਿੰਨ ਹਜ਼ਾਰ ਡਾਲਰ ਦੇ ਜੁਰਮਾਨੇ ਦਾ ਸਾਹਮਣਾ ਕਰਨਾ ਪੈਂਦਾ ਸੀ। ਪਾਣੀ ਦੀ ਐਮਰਜੈਂਸੀ ਖਤਮ ਹੋਣ ਦੀ ਘੋਸ਼ਣਾ ਦੇ ਕਾਰਨ ਤੋਂ ਬਾਅਦ ਜੁਲਾਈ ਦੇ ਵਿੱਚ ਜ਼ਿਆਦਾਤਰ ਪਾਣੀ ਦੀਆਂ ਪਾਬੰਦੀਆਂ ਨੂੰ ਹਟਾ ਦਿੱਤਾ ਗਿਆ ਸੀ। ਜਿਵੇਂ ਹੀ ਕੈਲਗਰੀ ਸਟੈਂਪੀਡ ਸ਼ੁਰੂ ਹੋਈ ਤਾਂ ਪਾਣੀ ਦੀਆਂ ਪਾਬੰਦੀਆਂ ਅਗਸਤ ਦੇ ਅਖੀਰ ਦੇ ਵਿੱਚ ਵਾਪਸ ਆ ਗਈਆਂ ਸਨ। ਜਦੋਂ ਇਹ ਪਤਾ ਲੱਗਿਆ ਸੀ ਕਿ ਹੋਰ ਮੁਰੰਮਤ ਦੀ ਲੋੜ ਹੈ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਆਪਣੀ ਸਰਕਾਰ 'ਚ ਅਹਿਮ ਅਹੁਦਿਆਂ ਤੇ ਨਿਯੁਕਤੀਆਂ ਕਰ ਰਹੇ ਨੇ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਟਰੰਪ ਨੇ ਹਿੰਦੂ ਨੇਤਾ ਤੁਲਸੀ ਗਬਾਰਡ ਨੂੰ ਨੈਸ਼ਨਲ ਇੰਟੈਲੀਜੈਂਸ ਦੇ ਡਾਇਰੈਕਟਰ ਦੀ ਜ਼ਿੰਮੇਵਾਰੀ ਸੌਂਪੀ ਹੈ। ਉਹਨਾਂ ਨੇ ਇਹ ਐਲਾਨ ਬਾਈਡਨ ਦੇ ਨਾਲ ਮੁਲਾਕਾਤ ਤੋਂ ਬਾਅਦ ਕੀਤਾ ਹੈ। ਦੱਸ ਦਈਏ ਕਿ ਤੁਲਸੀ ਟਰੰਪ ਦੇ ਦੂਜੇ ਕਾਰਜਕਾਲ ਦੀ ਸ਼ੁਰੂਆਤ ਤੋਂ ਬਾਅਦ ਅਹੁਦਾ ਸੰਭਾਲਣਗੇ। ਉਹ ਐਵਰਿਲ ਹੈਨਸ ਦੀ ਥਾਂ ਲੈਣਗੇ। ਤੁਲਸੀ ਗਬਾਰਡ, ਦੱਸ ਦਈਏ ਕਿ ਇੱਕੀ ਸਾਲਾਂ ਦੀ ਉਮਰ ਦੇ ਵਿੱਚ ਆਪਣਾ ਸਿਆਸੀ ਕਰੀਅਰ ਉਹਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਸੀ। ਚਾਰ ਵਾਰ ਡੈਮੋਕ੍ਰੈਟਿਕ ਪਾਰਟੀ ਤੋਂ ਸੰਸਦ ਮੈਂਬਰ ਰਹਿ ਚੁੱਕੇ ਨੇ ਅਤੇ ਤੁਲਸੀ ਇਸ ਤੋਂ ਪਹਿਲਾਂ ਬਾਈਡਨ ਦੀ ਡੈਮੋਕ੍ਰੈਟਿਕ ਪਾਰਟੀ ਦੇ ਨੇਤਾ ਸਨ। ਪਿਛਲੇ ਮਹੀਨੇ ਹੀ ਰਿਪਬਲਿਕਨ ਪਾਰਟੀ ਦੇ ਵਿੱਚ ਉਹ ਸ਼ਾਮਲ ਹੋਏ ਸਨ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ ਤੋਂ ਫਿਰ ਹਾਜ਼ਰ ਹੋਵਾਂਗੇ। ਬਨੇ ਰਹੋ ਪੰਜਾਬੀ ਲਿੰਕ ਮੀਡੀਆ ਦੇ ਨਾਲ।